ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਦੇ ਇੱਕ ਫਲ ਵੇਚਣ ਦੀ ਧੀ ਵੀਰਪਾਲ ਕੌਰ ਨੇ ਰਾਸ਼ਟਰੀ ਵੁਸ਼ੂ ਖੇਡ ਵਿੱਚ ਬ੍ਰਾਊਨ ਮੈਡਲ ਜਿੱਤ ਕੇ ਪਿੰਡ ਵਾਪਸ ਆਉਣ ਤੇ ਨਿਵਾਸੀਆਂ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ। ਵੀਰਪਾਲ ਕੌਰ ਨੇ ਦੱਸਿਆ ਕਿ ਉਸਨੇ ਮਨੀਪੁਰ ਵਿੱਚ ਖੇਡਦਿਆਂ ਬ੍ਰਾਊਨ ਮੈਡਲ ਜਿੱਤਿਆ ਹੈ ਅਤੇ ਹੁਣ ਉਹ ਚੀਨ ਅੰਤਰਰਾਸ਼ਟਰੀ ਚੈਂਪੀਅਨਸ਼ਿਪ ਵਿੱਚ ਹਿੱਸਾ ਲੈ ਕੇ ਗੋਲਡ ਮੈਡਲ ਜਿੱਤਣ ਦਾ ਟੀਚਾ ਹੈ। ਉਸਨੇ ਆਪਣੀ ਕਾਮਯਾਬੀ ਵਿੱਚ ਕੋਚ ਅਤੇ ਮਾਪਿਆਂ ਦਾ ਯੋਗਦਾਨ ਮੰਨਿਆ। ਪਿਤਾ ਨੇ ਕਿਹਾ ਕਿ ਧੀ ਨੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ ਅਤੇ ਅੱਗੇ ਉਹ ਪੰਜਾਬ ਪੁਲਿਸ ਵਿੱਚ ਡੀਐਸਪੀ ਬਣੇਗੀ।
ਮੇਰਾ ਨਾਮ ਵੀਰਪਾਲ ਕੌਰ ਹੈ ਜੀ। ਮੈਂ ਬੁਢਲਾਡੇ ਦੀ ਰਹਿਣ ਵਾਲੀ ਹਾਂ ਅਤੇ ਮੈਂ ਮਨੂ ਵਾਟਿਕਾ ਸਕੂਲ ਵਿੱਚ ਗੇਮ ਕਰਦੀ ਹਾਂ ਅਤੇ ਉੱਥੇ ਹੀ ਪੜ੍ਹਦੀ ਹਾਂ। ਮੈਂ ਹੁਣ ਨੈਸ਼ਨਲ ਲੈਵਲ 'ਤੇ ਸਕੂਲ ਮਤਲਬ ਸਕੂਲ ਵੱਲੋਂ ਖੇਡਣ ਗਈ ਸੀ ਨੈਸ਼ਨਲ ਲੈਵਲ 'ਤੇ ਮਣੀਪੁਰ। ਉੱਥੋਂ ਮੈਂ ਤੀਜੇ ਨੰਬਰ 'ਤੇ ਆਈ ਹਾਂ। ਤਿੰਨ ਫਾਈਟਾਂ ਜਿੱਤਣ ਤੋਂ ਬਾਅਦ ਮੈਂ ਬ੍ਰੌਂਜ਼ ਮੈਡਲ ਪ੍ਰਾਪਤ ਕੀਤਾ। ਪੂਰੇ ਪੰਜਾਬ 'ਚੋਂ ਸਾਰੀਆਂ ਕੁੜੀਆਂ 'ਚੋਂ ਮੇਰਾ ਮੈਡਲ ਆਇਆ, ਬ੍ਰੌਂਜ਼ ਮੈਡਲ ਪ੍ਰਾਪਤ ਕੀਤਾ ਮੈਂ। ਮੈਨੂੰ 3-4 ਸਾਲ ਹੋ ਚੁੱਕੇ ਆ ਗੇਮ ਖੇਡਦੀ ਨੂੰ ਅਤੇ ਮੈਂ ਪਹਿਲਾਂ ਵੀ ਨੈਸ਼ਨਲ ਲੈਵਲ 'ਤੇ ਖੇਡ ਕੇ ਆਈ ਹਾਂ, ਉੱਥੋਂ ਗੋਲਡ ਮੈਡਲ ਪ੍ਰਾਪਤ ਕੀਤਾ। ਹੁਣ ਮੈਂ ਇੰਟਰਨੈਸ਼ਨਲ ਵੀ ਖੇਡਣ ਜਾਣਾ ਚਾਈਨਾ। ਮੈਂ ਚਾਹੁੰਦੀ ਹਾਂ ਕਿ ਮੈਂ ਉੱਥੋਂ ਵੀ ਗੋਲਡ ਮੈਡਲ ਹੀ ਜਿੱਤ ਕੇ ਆਵਾਂ ਅਤੇ ਆਪਣੇ ਇੰਡੀਆ ਦਾ ਨਾਂ ਰੌਸ਼ਨ ਕਰਾਂ। ਮੈਨੂੰ ਮੇਰੇ ਕੋਚ ਅਰਸ਼ਦੀਪ ਸਰ ਅਤੇ ਪ੍ਰਿਤਪਾਲ ਸਰ, ਬੇਅੰਤ ਸਰ, ਇਹਨਾਂ ਤਿੰਨਾਂ ਨੇ ਮੈਨੂੰ ਬਹੁਤ ਜ਼ਿਆਦਾ ਮਿਹਨਤ ਕਰਵਾਈ, ਮੈਨੂੰ ਬਹੁਤ ਜ਼ਿਆਦਾ ਪ੍ਰੈਕਟਿਸ ਕਰਵਾਈ ਅਤੇ ਉਹਨਾਂ ਦੀ ਬਦੌਲਤ ਹੀ ਮੈਂ ਇਹ ਮੈਡਲ ਪ੍ਰਾਪਤ ਕਰ ਚੁੱਕੀ ਹਾਂ। ਮੈਨੂੰ ਮਾਣ ਹੈ ਕਿ ਹਾਂ, ਉਹਨਾਂ ਨੇ ਮੈਨੂੰ ਇੰਨੀ ਵਧੀਆ ਪ੍ਰੈਕਟਿਸ ਕਰਵਾਈ, ਮੈਨੂੰ ਇੰਨਾ ਵਧੀਆ ਸਿਖਲਾਈ ਦਿੱਤੀ ਅਤੇ ਮੈਨੂੰ ਸਭ ਤੋਂ ਵੱਧ ਸਪੋਰਟ ਮੇਰੇ ਪੇਰੈਂਟਸ ਦਾ ਰਿਹਾ। ਮੈਂ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪੇਰੈਂਟਸ ਮੈਨੂੰ ਸਪੋਰਟ ਕਰਦੇ ਨੇ, ਉੱਦਾਂ ਹੀ ਸਾਰਿਆਂ ਕੁੜੀਆਂ ਦੇ ਪੇਰੈਂਟਸ ਉਹਨਾਂ ਨੂੰ ਸਪੋਰਟ ਕਰਨ, ਸਾਰੀਆਂ ਕੁੜੀਆਂ ਅੱਗੇ ਵਧਣ, ਕੁੜੀਆਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਵੇ ਤਾਂ ਕਿ ਗੇਮਾਂ ਦੇ ਥਰੂ ਜਾਂ ਪੜ੍ਹਾਈ ਦੇ ਥਰੂ ਉਹ ਅੱਗੇ ਵਧਣ ਅਤੇ ਕੁਛ ਕਰ ਸਕਣ।
ਅੱਗੇ ਹੋਰ ਕੀ ਸੁਪਨਾ ਬਣਨਾ?
ਮੇਰਾ ਸੁਪਨਾ ਇਹ ਹੈ ਕਿ ਮੈਂ ਆਪਦੇ ਡੈਡੀ ਨੂੰ ਦੇਖਦੇ ਹੋਏ, ਮੇਰੇ ਡੈਡੀ ਦਾ ਸੁਪਨਾ ਇਹ ਹੈ ਕਿ ਮੈਂ ਕੁਛ ਬਣਾ ਅੱਗੇ, SSP ਜਾਂ DSP ਬਣਾ। ਮੇਰਾ ਸੁਪਨਾ ਇਹ ਹੈ ਕਿ ਮੈਂ DSP ਬਣ ਕੇ ਪੂਰੇ ਆਪਣੇ ਭਾਰਤ ਦਾ, ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰਾਂ।
ਜਗਦੀਸ਼ ਸਿੰਘ ਹੈ ਜੀ ਮੇਰਾ ਨਾਮ। ਮੈਂ ਫਰੂਟ ਦਾ ਕੰਮ ਕਰਦਾ ਹਾਂ। ਮੇਰੀ ਬੇਟੀ ਪੰਜਾਬ ਦੇ ਵਿੱਚੋਂ ਤੀਜੇ ਨੰਬਰ 'ਤੇ ਆਈ ਹੈ, ਬਰਾਊਨ ਮੈਡਲ ਜਿੱਤ ਕੇ ਮਣੀਪੁਰ ਤੋਂ। ਮੇਰਾ ਸੁਪਨਾ ਇਹ ਹੈ ਵੀ ਵੱਡੀ ਹੋ ਕੇ ਇਹ ਕੋਈ DSP ਬਣੇ, ਹੋਰ ਵੀ ਤਰੱਕੀ ਬਖਸ਼ੇ। ਮੈਨੂੰ ਇਹ 'ਤੇ ਪੂਰਾ ਮਾਣ ਹੈ।
ਹੋਰ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਜੋ ਪੰਜਾਬ?
ਸ਼ਹਿਰ ਵਾਸੀਆਂ ਨੂੰ ਨਸ਼ਾ ਮੁਕਤ ਹੋਵੇ ਸਾਰਾ ਸ਼ਹਿਰ, ਮੁੰਡੇ ਕੁੜੀਆਂ ਗੇਮਾਂ 'ਚ ਪੈਣ ਸਾਰੇ।